Waheguru, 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 Waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਕਾਲ ਪੁਰਖ ਪਿਤਾ ਪਰਮਾਤਮਾ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਗੁਰੂ ਪਿਆਰਿਓ, ਆਓ ਆਪਾਂ ਸੰਗਤ ਕਰੀਏ। ਸੰਗਤ ਕਰਕੇ ਆਪਾਂ ਲਾਹਾ ਲਈਏ। ਵੈਸੇ ਤਾਂ ਅੱਜ ਦਾ ਜੋ ਸ਼ਬਦ ਹੈ, ਸਤਿਗੁਰ ਜੋ ਫਰਮਾਨ ਕਰ ਰਹੇ ਨੇ ਕਿ ਉਹ ਅਕਾਲ ਪੁਰਖ ਪਿਤਾ ਪਰਮਾਤਮਾ, ਜੇ ਅਸੀਂ ਬਹੁਤੇ ਦਿਖਾਵੇ ਜਾਂ ਤਰਲੇ ਲਈਏ, ਜੇ ਬਹੁਤੇ ਦਿਖਾਵੇ ਔਰ ਨਾਲ ਅਸੀਂ ਫਿਰ ਤਰਲੇ ਲਈਏ, ਫਿਰ ਵੀ ਉਹ ਅਕਾਲ ਪੁਰਖ ਪਿਤਾ ਪਰਮਾਤਮਾ ਕਿਸੇ ਜੀਵ ਦੇ ਵੱਸ ਨਹੀਂ ਆ ਸਕਦਾ, ਕਿਸੇ ਦੇ ਵੱਸ ਵਿੱਚ ਨਹੀਂ ਆ ਸਕਦਾ ਉਹ। ਆਪਾਂ ਕਿੰਨੀਆਂ ਵੀ ਕੋਸ਼ਿਸ਼ ਕਰੀਏ ਗੁਰੂ ਪਿਆਰੇ, ਕਿੰਨੇ ਵੀ ਉਪਰਾਲੇ ਕਰੀਏ, ਪਰ ਹੁਣ ਇੱਥੇ ਗੁਰੂ ਪਿਆਰਿਓ ਵਿਚਾਰ ਇਹ ਹੈ ਕਿ ਤਰਲੇ ਨਾ ਕਰੀਏ। ਇਹਦਾ ਮਤਲਬ ਇਹੀ ਹੋਇਆ ਕਿ ਤਰਲੇ ਅਸੀਂ ਨਾ ਕਰੀਏ, ਕੋਸ਼ਿਸ਼ ਨਾ ਕਰੀਏ। ਸਿਰਫ ਇੱਥੇ ਮੇਰਾ ਮਾਲਕ ਵਿਖਾਵੇ ਦੀ ਗੱਲ ਕਰ ਰਿਹਾ ਕਿ ਵਿਖਾਵਾ ਜੇ ਜਿਹੜਾ ਮਨੁੱਖ ਕਰਦਾ ਹੈ, ਜਿਹੜਾ ਜੀਵ ਵਿਖਾਵੇ ਕਰਦਾ ਹੈ, ਭਗਤੀ ਕਰਨ ਦਾ ਇੱਕ ਵਿਖਾਵਾ ਕਰਦਾ ਹੈ, ਉਹਨਾਂ ਦੇ ਵੱਸ ਇਹ ਮੇਰਾ ਮਾਲਕ ਨਹੀਂ ਆ ਸਕਦਾ, ਉਹਨਾਂ ਦੇ ਵੱਸ ਨਹੀਂ ਆ ਸਕਦਾ। ਜਿੱਥੇ ਕਿ ਅੱਜ ਆਪਾਂ ਪੰਕਤੀ ਪੜ੍ਹੀ ਕਿ ਨਾ ਤੂੰ ਆਵੇ ਵਸ ਬਹੁਤ ਘਿਨਾਵਣੇ, ਘਿਨਾਵਣੇ, ਤਰਲੇ ਨਾਲ, ਵਿਖਾਵਿਆਂ ਨਾਲ ਮੇਰਾ ਮਾਲਕ ਕਿਸੇ ਦੇ ਵੱਸ ਨਹੀਂ ਆ ਸਕਦਾ, ਕਿਸੇ ਦੇ ਵੱਸ ਨਹੀਂ ਹੋ ਸਕਦਾ ਉਹ। ਔਰ ਨਾ ਫਿਰ ਜੇ ਤੂੰ ਕਹੇ, ਇਹ ਕੌਣ ਕਹਿ ਰਿਹਾ? ਮੇਰਾ ਮਾਲਕ ਕਹਿ ਰਿਹਾ। ਕਿਹੜੇ ਪਾਤਸ਼ਾਹ ਕਹਿ ਰਹੇ ਨੇ? ਪੰਜਵੇਂ ਪਾਤਸ਼ਾਹ ਕਹਿ ਰਹੇ ਨੇ ਰਾਮਕਲੀ ਮਹੱਲਾ ਪੰਜਵਾਂ ਦੇ ਅੰਦਰ। ਜੇ ਤੂੰ ਬੰਦਿਆ ਕੋਸ਼ਿਸ਼ ਕਰੇ ਕਿ ਮੈਂ ਖਾਲੀ ਪੜ੍ਹਨ ਤੇ ਪੜ੍ਹਾਉਣ ਦੇ ਨਾਲ ਇਹ ਮਸਲਾ ਲੈ ਕੇ ਮੈਂ ਚੱਲਾਂ, ਫਿਰ ਮੇਰੇ ਵੱਸ ਉਹ ਅਕਾਲ ਪੁਰਖ ਪਿਤਾ ਪਰਮਾਤਮਾ ਆ ਜਾਏਗਾ। ਪਰ ਇੱਥੇ ਗੁਰੂ ਸਾਹਿਬ ਮਨ੍ਹਾ ਕਰ ਰਹੇ, ਕਹਿੰਦੇ ਤੂੰ ਕਿੰਨੇ ਵੀ ਵੇਦ ਪੜ੍ਹਨਾ ਹੈ ਜਾਂ ਪੜ੍ਹਾਉਣਾ ਹੈ, ਫਿਰ ਵੀ ਤੇਰੇ ਵੱਸ ਨਹੀਂ ਆ ਸਕਦਾ। ਨਾ ਤੂੰ ਆਵੇ ਵੱਸ ਵੇਦ ਪੜ੍ਹਾਵਣੇ। ਜੇ ਪੜ੍ਹ ਵੀ ਰਿਹਾ ਹੈ ਜਾਂ ਕਿਸੇ ਨੂੰ ਪੜ੍ਹਾ ਵੀ ਰਿਹਾ ਹੈ, ਔਰ ਫਿਰ ਵੀ ਮੇਰਾ ਮਾਲਕ ਕਿਸੇ ਦੇ ਅਧੀਨ ਨਹੀਂ ਹੋ ਸਕਦਾ, ਉਹ ਵੱਸ ਨਹੀਂ ਆ ਸਕਦਾ। ਫਿਰ ਅੱਗੇ ਆਪਾਂ ਵਿਚਾਰ ਕਰੀਏ, ਨਾ ਤੂੰ ਆਵੇ ਵੱਸ ਤੀਰਥ ਨਹਾਈਏ। ਹੁਣ ਇਹ ਵੀ ਗੱਲ ਇੱਥੇ ਮੁਕਾਤੀ ਮੇਰੇ ਮਾਲਕ ਨੇ। ਕਹਿੰਦਾ ਜੇ ਤੂੰ ਤੀਰਥਾਂ ਤੇ ਦੂਰ ਦੁਰੇਡੇ ਤੂੰ ਭੱਜ ਦੌੜ ਕਰ ਰਿਹਾ ਹੈ ਜਾਂ ਇਸ਼ਨਾਨ ਪਾਣੀ ਕਰਦਾ ਹੈ ਉੱਥੇ ਜਾ ਕੇ, ਕਹਿੰਦਾ ਫੇਰ ਵੀ ਤੇਰੇ ਵੱਸ ਨਹੀਂ ਹੋਣਾ, ਇਹ ਨਹੀਂ ਆਉਣਾ, ਫਿਰ ਵੀ ਤੇਰੇ ਵੱਸ ਨਹੀਂ ਆਉਣਾ ਇਹ। ਅੱਗੇ ਕਹਿ ਰਿਹਾ ਕਿ ਨਾ ਤੂੰ ਆਵੇ ਵੱਸ ਧਰਤੀ ਧਾਈਏ। ਸਾਰੀ ਧਰਤੀ ਉੱਤੇ ਤੂੰ ਜਿੰਨੀ ਮਰਜ਼ੀ ਦੌੜ ਭੱਜ ਕਰ ਲਾ, ਭਾਵ ਫੇਰ ਵੀ ਤੇਰੇ ਇਹ ਮਾਲਕ ਪ੍ਰਭੂ ਆਪਣਾ ਪਿਤਾ ਪਰਮਾਤਮਾ ਵੱਸ ਨਹੀਂ ਆ ਸਕਦਾ। ਅੱਗੇ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਨਾ ਤੂੰ ਆਵੇ ਬਸ ਬਹੁਤਾ ਦਾਨ ਦੇ। ਇਹ ਵੀ ਬਹੁਤ ਵੱਡੀ ਗੱਲ ਹੈ ਜੋ ਸੰਸਾਰ ਦੇ ਅੰਦਰ ਆਪਾਂ ਦੇਖਦੇ ਹਾਂ। ਦੋ ਗੱਲਾਂ ਆਪਾਂ ਬੜੀਆਂ ਵਿਸਤਾਰ ਨਾਲ ਆਪਾਂ ਦੇਖਦੇ ਹਾਂ ਕਿ ਇੱਕ ਤਾਂ ਤੀਰਥਾਂ ਦੀ ਗੱਲ ਔਰ ਦਾਨ ਦੀ ਗੱਲ। ਇਹ ਦੋ ਚੀਜ਼ਾਂ ਪਿੱਛੇ ਬੰਦੇ ਦੀ ਭੱਜ ਦੌੜ ਲੱਗੀ ਹੈ। ਫਿਰ ਗੁਰੂ ਸਾਹਿਬ ਫਰਮਾਨ ਕਰਦੇ ਨੇ, ਨਾ ਤੂੰ ਆਵੇ ਬਸ ਕਿਤੇ ਸਿਆਣਪ ਹੈ। ਜੇ ਤੂੰ ਚਤੁਰਾਈਆਂ ਸਿਆਣਪਾਂ ਨਾਲ ਉਸ ਮਾਲਕ ਨੂੰ ਵੱਸ ਕਰਨਾ ਚਾਹੇ, ਭਾਵ ਆਪਾਂ ਨਹੀਂ ਹੋਣਾ ਗੁਰੂ ਪਿਆਰੇ। ਫਿਰ ਅੱਗੇ ਦਾਨ ਦੀ ਗੱਲ ਕੀਤੀ ਹੈ। ਦਾਨ ਪੁੰਨ ਵੀ ਆਪਾਂ ਬਹੁਤ ਕਰਦੇ ਹਾਂ ਨਾ, ਤਾਂ ਵੀ ਮੇਰਾ ਮਾਲਕ ਦਾਨ ਪੁੰਨ ਕਰਕੇ ਨਹੀਂ ਵੱਸ ਸਕਦਾ। ਬੜੀ ਅਜੀਬ ਜਿਹੀ ਗੱਲ ਸਾਨੂੰ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਸਾਰੀਆਂ ਸਿਆਣਪਾਂ, ਸਾਰੇ ਉਪਰਾਲੇ ਇਨਸਾਨ ਕਰਦਾ ਹੈ, ਦਾਨ ਦੇ ਚਤੁਰਾਈਆਂ ਵੀ ਕਰਦਾ ਹੈ, ਦਾਨ ਦੇਣ ਦਾ ਵੀ ਕਰਦਾ ਹੈ, ਤੀਰਥਾਂ ਤੇ ਵੀ ਜਾਂਦਾ ਹੈ, ਫਿਰ ਪੜ੍ਹਨ ਤੇ ਜ਼ੋਰ ਦਿੱਤਾ ਹੈ। ਇਹ ਸਾਰੇ ਮੇਰੇ ਮਾਲਕ ਨੇ ਸਾਰਿਆਂ ਤੇ ਕਾਟਾ ਮਾਰਤਾ। ਕਹਿੰਦਾ ਇਹਨਾਂ ਗੱਲਾਂ ਨਾਲ ਮੈਂ ਨਹੀਂ ਤੇਰੇ ਵੱਸ ਆ ਸਕਦਾ। ਫਿਰ ਇਹ ਖੇਡ ਸਾਡੀ ਕਿਵੇਂ ਅਸੀਂ ਜਿੱਤਾਂਗੇ? ਜਿਹੜੀ ਇਹ ਸਾਡੀ ਖੇਡ ਹੈ, ਇਹ ਲੋਕ ਤੇ ਪਰਲੋਕ ਦੀ ਜਿਹੜੀ ਖੇਡ ਹੈ ਗੁਰੂ ਪਿਆਰਿਓ, ਅਸੀਂ ਪਰਲੋਕ ਤੋਂ ਲੋਕ ਦੇ ਵਿੱਚ ਆਏ ਹਾਂ ਖੇਡ ਖੇਡਣ, ਦਿਨ ਤੇ ਰਾਤ ਦਾ। ਫਿਰ ਅਸੀਂ ਕਿਵੇਂ ਇਸ ਖੇਡ ਨੂੰ ਜਿੱਤਾਂਗੇ? ਗੁਰੂ ਸਾਹਿਬ ਨੇ ਤਾਂ ਸਾਰੇ ਜਿੰਨੇ ਵੀ ਉਪਰਾਲਿਆਂ ਤੇ ਸਾਰਿਆਂ ਤੇ ਕਾਟਾ ਮਾਰਤਾ। ਕਹਿੰਦਾ ਵੀ ਨਹੀਂ, ਇਹਨਾਂ ਨਾਲ ਮਾਲਕ ਵੱਸ ਨਹੀਂ ਆ ਸਕਦਾ। ਫੇਰ ਕਿਵੇਂ, ਫਿਰ ਕੀ ਕੀਤਾ ਜਾਵੇ ਇੱਥੇ? ਤਾਂ ਗੁਰੂ ਪਿਆਰਿਓ, ਲਾਸਟ ਪੰਕਤੀ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਸਭ ਕੋ ਤੇਰੇ ਵੱਸ ਅਗਮ ਅਗੋਚਰਾ। ਸਿਰਫ ਅਸੀਂ ਇੰਨੀ ਗੱਲ ਨੂੰ ਸਮਝੀਏ ਕਿ ਉਹਦੇ ਵੱਸ ਸਾਰਾ ਸੰਸਾਰ ਹੈ, ਉਹਦੇ ਵੱਸ ਦੇ ਵਿੱਚ ਹੈ, ਪਰ ਉਹ ਸਾਡੇ ਵੱਸ ਨਹੀਂ ਆ ਸਕਦਾ। ਸਭ ਕੋ ਤੇਰੇ ਵੱਸ ਅਗਮ ਅਗੋਚਰਾ, ਭਾਵ ਉਹ ਮੇਰਾ ਮਾਲਕ, ਹਰੇਕ ਜੀਵ ਉਸ ਮਾਲਕ ਦੇ ਅਧੀਨ ਹੈ।
ਉਹਦੇ ਅਧੀਨ ਹੈ। ਕਿਹਦੇ? ਅਸੀਂ ਮਾਲਕ ਦੇ, ਕਿਉਂਕਿ ਸਾਡਾ ਪਰਮ ਪਿਤਾ ਪਰਮਾਤਮਾ ਹੈ। ਤਾਂ ਵਿਖਾਵੇ ਤੇ ਉਦਮਾਂ ਦੇ ਨਾਲ ਕੋਈ ਜੀਵ ਜਿਹੜੇ ਮੇਰੇ ਮਾਲਕ ਦੀ ਜਿਹੜੀ ਵਡਿਆਈ ਹੈ ਉਹ ਨਹੀਂ ਲੈ ਸਕਦਾ, ਜਾਂ ਆਦਰ ਮਾਨ ਕਹਿ ਲਈਏ ਮੇਰੇ ਮਾਲਕ ਤੋਂ ਨਹੀਂ ਲੈ ਸਕਦਾ। ਫਿਰ ਕੌਣ ਲੈਂਦੇ ਨੇ? ਫਿਰ ਬਾਕੀ ਕੌਣ ਰਹਿ ਗਏ? ਜਿੰਨੇ ਜੀਵ ਆਪਾਂ ਸੰਸਾਰ ਤੇ ਜੀਵ ਰਹੇ ਹਾਂ, ਇਹਨਾਂ ਦੇ ਵਿੱਚ ਵੀ ਇੱਕ ਵਿਅਕਤੀ, ਇੱਕ ਰੂਹ ਇਹੋ ਜਿਹੀਆਂ ਨੇ ਜਿਹੜੀਆਂ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਨੂੰ ਵਸ ਕਰ ਸਕਦੀਆਂ ਨੇ। ਉਹ ਕੌਣ ਹੈ? ਉਹ ਕੌਣ ਹੈ? ਲਾਸਟ ਜਿਹੜੀ ਪੰਕਤੀ ਦੇ ਅੰਦਰ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਸਿਰਫ ਤੇ ਸਿਰਫ ਉਹ ਕਿਹਨਾਂ ਦੇ ਵਸ ਆਉਂਦਾ ਹੈ। ਹੁਣ ਇੱਥੇ ਗੁਰੂ ਪਿਆਰੇ ਥੋੜ੍ਹੀ ਜਿਹੀ ਧਿਆਨ ਨਾਲ ਸੁਣਨਾ, ਜੋ ਆਪਾਂ ਸਾਰਾ ਜ਼ੋਰ ਜਿੰਨੀ ਵੀ ਆਪਾਂ ਸੰਗਤਾਂ ਕਰਕੇ ਜਾਂ ਵੀਡੀਓ ਬਣਾਉਣੇ ਆ ਜਾਂ ਆਪਾਂ YouTube 'ਤੇ ਪਾਉਣੇ ਆ, ਉਹਦੇ ਵਿੱਚ ਸਭ ਤੋਂ ਵੱਡਾ ਉਪਰਾਲਾ, ਵੱਧ ਤੋਂ ਵੱਧ ਕੋਸ਼ਿਸ਼ ਆਪਾਂ ਵੀ ਇਹੀ ਕਰਦੇ ਹਾਂ। ਇਹੀ ਗੁਰੂ ਸਾਹਿਬ ਅੱਜ ਕਹਿ ਰਹੇ ਨੇ, ਤੇ ਫਿਰ ਕਿਹਦੇ ਵੱਸ ਆਏਗਾ ਉਹ, ਕਿਹਦੇ ਅਧੀਨ ਹੋਏਗਾ ਉਹ? ਤਾਂ ਪੰਕਤੀ ਪੜ੍ਹੋ ਗੁਰੂ ਪਿਆਰਿਓ, ਫਿਰ ਆਪਾਂ ਨੂੰ ਪਤਾ ਲੱਗ ਜਾਏਗਾ। ਤੂੰ ਭਗਤਾਂ ਕੇ ਵਸ, ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਭਾਵ ਭਗਤਾਂ ਕੋਲ ਇੰਨਾ ਬਲ ਆ ਜਾਂਦਾ ਹੈ, ਕਿਵੇਂ ਆਉਂਦਾ ਹੈ? ਇੰਨੀ ਤਾਕਤ ਆ ਜਾਂਦੀ ਹੈ, ਉਹ ਕਿਵੇਂ ਆਉਂਦੀ ਹੈ? ਕਿਉਂ ਭਗਤ ਕੀ ਕਰਦੇ ਨੇ? ਭਗਤ ਬੰਦਗੀ ਕਰਦੇ ਨੇ, ਸਿਮਰਨ ਕਰਦੇ ਨੇ। ਆਪਣੀ ਜਿਸ ਬਰਾਦਰੀ ਦੇ ਅੰਦਰ, ਜਿਸ ਸਮਾਜ ਦੇ ਅੰਦਰ ਉਹ ਕੋਈ ਵੀ ਭਗਤ ਹੈ, ਉਸ ਬਰਾਦਰੀ ਦੇ ਅੰਦਰ ਰਹਿ ਕੇ ਉਹ ਜੋ ਭਗਤੀ ਕਰਦਾ ਹੈ, ਮੰਨ ਲਓ ਇੱਕ ਹਿੰਦੂ ਮਤ ਦੇ ਅਨੁਸਾਰ ਹੈ ਕੋਈ, ਉਹ ਹਿੰਦੂ ਮਤ ਦੇ ਅਨੁਸਾਰ ਕੋਈ ਭਗਤ ਬੈਠਾ ਹੈ, ਉਹ ਮੇਰੇ ਮਾਲਕ ਨੂੰ ਯਾਦ ਕਰ ਰਿਹਾ। ਉਹਨਾਂ ਦੀ ਜੋ ਪੁਰਾਤਨ ਸਮੇਂ ਦੇ ਜੋ ਉਹਨਾਂ ਦੇ ਸਾਧੂ ਮਹਾਤਮਾ ਔਰ ਅਵਤਾਰੀ ਪੁਰਖ ਜੋ ਉਹਨਾਂ ਨੂੰ ਰਸਤਾ ਦੱਸਿਆ ਹੈ, ਉਹ ਹੈ ਕਿ ਉਹ ਵੀ ਸਿਮਰਨ ਹੈ, ਉਹ ਵੀ ਸਿਮਰਨ ਕਰਨ, ਉਹਨਾਂ ਦੇ ਵੱਸ ਆ ਜਾਏਗਾ। ਕੋਈ ਮੁਸਲਮਾਨ ਵੀਰ ਹੈ, ਉਹ ਆਪਣੇ ਦਰਸਾਏ ਹੋਏ ਮਾਰਗ ਤੇ ਚੱਲਣ, ਅੱਲਾ ਹੋ ਉਹਨਾਂ ਦੇ ਵੱਸ ਆ ਸਕਦਾ ਹੈ। ਜਾਂ ਜੋ ਆਪਾਂ ਵਿਚਾਰ ਕਰ ਰਹੇ ਹਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਸਾਨੂੰ ਸਮਝਾ ਰਹੇ ਨੇ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਇਹ ਸਿਮਰਨ ਕਰਕੇ ਅਸੀਂ ਮਾਲਕ ਨੂੰ ਵੱਸ ਕਰ ਸਕਦੇ ਹਾਂ, ਕਿਉਂਕਿ ਦਾਸ ਨਹੀਂ ਕਹਿ ਰਿਹਾ, ਗੁਰੂ ਸਾਹਿਬ ਨੇ ਪੰਕਤੀ 'ਚ ਲਿਖਿਆ ਹੈ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਹੁਣ ਇਹ ਬਲ ਆਊਗਾ ਸਾਡੇ ਕੋਲ ਸਿਮਰਨ ਕਰਕੇ ਗੁਰੂ ਪਿਆਰਿਓ, ਬਲ ਆਊਗਾ ਸਾਡੇ ਕੋਲ, ਤਾਕਤ ਆਏਗੀ ਸਿਮਰਨ ਕਰਕੇ। ਸਿਮਰਨ ਬੰਦਗੀ ਤੇ ਜੇ ਅਸੀਂ ਗੁਰੂ ਪਿਆਰੇ ਚੌਂਕੜਾ ਮਾਰ ਕੇ ਬੈਠੀਏ, ਜਿਵੇਂ ਆਪਾਂ ਸ਼ੁਰੂਆਤ ਕੀਤੀ ਸੀ ਜਾਪ ਦੀ, ਜਾਪ ਦੀ ਆਪਾਂ ਕਥਾ ਜਦੋਂ ਸ਼ੁਰੂ ਕੀਤੀ ਹੈ ਤਾਂ ਜਾਪ ਕੀਤਾ ਸੀ ਉਦੋਂ, ਵਾਹਿਗੁਰੂ ਵਾਹਿਗੁਰੂ। ਇਹ ਇਸ ਤਰ੍ਹਾਂ ਜਦੋਂ ਅਸੀਂ ਵਾਹ, ਉਸ ਮੇਰੇ ਮਾਲਕ ਦੀ ਵਡਿਆਈ ਹੈ, ਗੁਰੂ ਸਾਡਾ ਗੁਰੂ ਹੈ ਉਹ, ਫਿਰ ਅਸੀਂ ਉਹਦੀ ਵਾਹ ਵਾਹ ਕਰ ਰਹੇ ਸੀ, ਉਹਦੀ ਸਿਫਤ ਹੈ। ਜਦੋਂ ਅਸੀਂ ਗੁਰੂ ਪਿਆਰਿਓ ਚੌਂਕੜਾ ਮਾਰ ਕੇ ਬੰਦਗੀ ਕਰਾਂਗੇ, ਉਹਨੂੰ ਯਾਦ ਕਰਾਂਗੇ ਬਹਿੰਦਿਆਂ ਉੱਠਦਿਆਂ ਸੌਂਦਿਆਂ, ਤਾਂ ਮੇਰਾ ਮਾਲਕ ਤੇ ਮੇਰੇ ਮਾਲਕ ਨੇ ਸਾਡੇ ਤੇ ਖੁਸ਼ ਹੋਣਾ ਹੈ। ਕਿ ਆਪਾਂ ਕਈ ਵਾਰ ਵਿਚਾਰ ਕੀਤੀ ਹੈ ਕਿ ਜਿੰਨਾ ਚਿਰ ਉਹ ਸਾਡੇ ਤੇ ਖੁਸ਼ ਨਹੀਂ ਹੁੰਦਾ, ਜਿੰਨਾ ਚਿਰ ਸਾਡੀ ਭਗਤੀ ਕੀਤੀ ਉਹਨੂੰ ਚੰਗੀ ਨਹੀਂ ਲੱਗਦੀ, ਓਨਾ ਚਿਰ ਉਹ ਸਾਡੇ ਤੇ ਖੁਸ਼ ਨਹੀਂ ਹੁੰਦਾ। ਖੁਸ਼ ਨਹੀਂ ਹੁੰਦਾ ਤੇ ਸਾਡੇ ਵੱਸ ਵੀ ਨਹੀਂ ਹੋਣਾ ਉਹ, ਬਾਕੀ ਜਿੰਨੇ ਮਰਜ਼ੀ ਉਪਰਾਲੇ ਕਰ ਲਈਏ ਅਸੀਂ। ਤਾਂ ਗੁਰੂ ਪਿਆਰਿਓ ਫਿਰ ਉਹ ਕਿਵੇਂ ਵੱਸ ਆਵੇਗਾ ਮੇਰਾ ਮਾਲਕ? ਉਹ ਭਗਤਾਂ ਦੇ ਵੱਸ ਹੈ, ਜਿਹੜੇ ਸਿਮਰਨ ਕਰਦੇ ਨੇ, ਜਿਹੜੇ ਉਹਨੂੰ ਯਾਦ ਕਰਦੇ ਨੇ, ਜਿਹੜੇ ਆਪਣੇ ਮਾਲਕ ਨੂੰ ਯਾਦ ਕਰਦੇ ਨੇ, ਗੁਰੂ ਦੀ ਮੱਤ ਦੇ ਅਨੁਸਾਰ ਯਾਦ ਕਰਦੇ ਨੇ। ਤਾਂ ਗੁਰੂ ਪਿਆਰੇ ਫਿਰ ਸਾਨੂੰ ਵਿਚਾਰ ਤਾਂ ਕਰਨੀ ਬਣਦੀ ਹੈ ਨਾ, ਕਿਉਂ ਭਾਈ ਸਿਮਰਨ ਕਰਨਾ ਕਿਉਂ ਜ਼ਰੂਰੀ ਨਹੀਂ ਹੈ? ਬਹੁਤ ਸਾਰੇ ਵਿਚਾਰਾਂ ਸੁਣਦੇ ਹਾਂ ਆਪਾਂ ਕਿ ਵਾਹਿਗੁਰੂ ਕਹਿਣ ਨਾਲ ਕੀ ਹੋ ਜਾਏਗਾ, ਬਹੁਤ ਸਾਰੇ ਇਹ ਪਹਿਲਾਂ ਸਵਾਲ ਉੱਠੇ ਨੇ ਗੁਰੂ ਪਿਆਰਿਓ ਕਿ ਖਾਲੀ ਵਾਹਿਗੁਰੂ ਵਾਹਿਗੁਰੂ ਕਰਨ ਨਾਲ ਕਿਤੇ ਰੱਬ ਮਿਲ ਜਾਏਗਾ? ਆ ਗੁਰੂ ਪਿਆਰਿਓ, ਤੇ ਸੁਣੋ ਅੱਜ ਜੋ ਮੇਰੇ ਮਾਲਕ ਨੇ ਕਿਹਾ ਕਿ ਤੂੰ ਭਗਤਾਂ ਕੇ ਵਸ, ਭਗਤਾਂ ਤਾਣ ਤੇਰਾ। ਇਹ ਬਲ ਕਿਵੇਂ ਆਊਗਾ? ਸਿਮਰਨ ਕਰਕੇ ਆਊਗਾ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਤਾਂ ਫਿਰ ਜਿੰਨੀ ਵੀ ਬੁੱਧ।